wishav warta ਦੇਖ ਰਹੇ ਦਰਸ਼ਕਾਂ ਦਾ ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ। ਤੇ ਉਧਰ ਨੰਗਲ ਸ਼ਹਿਰ ਦੇ ਵਾਸੀਆਂ ਦੇ ਲਈ ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਇੱਕ ਵੀਡੀਓ ਜਾਰੀ ਕਰਦਿਆਂ ਹਰਜੋਤ ਬੈਂਸ ਨੇ ਕਿਹਾ ਕਿ ਨੰਗਲ ਵਾਸੀ ਸਾਲਾਂ ਤੋਂ ਸਾਫ਼ ਪੀਣ ਵਾਲੇ ਪਾਣੀਆਂ ਦੀ ਸਮੱਸਿਆ ਦੇ ਨਾਲ ਜੂਝ ਰਹੇ ਨੇ। ਹਾਲਾਂਕਿ ਸਤਲੁਜ ਦਰਿਆ ਨੰਗਲ ਸ਼ਹਿਰ ਦੇ ਬਿਲਕੁਲ ਨਾਲ ਦੀ ਗੁਜ਼ਰਦਾ ਹੈ ਅਤੇ Punjab ਦੀ ਸ਼ੁਰੂਆਤ ਵੀ ਇੱਥੋਂ ਹੁੰਦੀ ਹੈ, ਪਰ ਲੰਮੇ ਸਮੇਂ ਤੋਂ ਨੰਗਲ ਵਾਸੀ ਪੀਣ ਵਾਲੇ ਪਾਣੀ ਦੀ ਸਮੱਸਿਆ ਦੇ ਨਾਲ ਜੂਝ ਰਹੇ ਨੇ। ਹਰਜੋਤ ਬੈਂਸ ਨੇ ਕਿਹਾ ਕਿ 16 ਕਰੋੜ ਰੁਪਏ ਦੀ ਲਾਗਤ ਦੇ ਨਾਲ ਆਧੁਨਿਕ ਵਾਟਰ ਟਰੀਟਮੈਂਟ ਪਲਾਂਟ ਲਗਾਏ ਜਾਣਗੇ ਤਾਂ ਜੋ ਨੰਗਲ ਸ਼ਹਿਰ ਦੇ ਵਾਸੀਆਂ ਨੂੰ ਸਾਫ਼ ਸੁਥਰਾ ਪੀਣ ਵਾਲਾ ਪਾਣੀ ਮੁਹੱਈਆ ਕਰਵਾਇਆ ਜਾ ਸਕੇ।
ਅਸੀਂ ਇਸ ਵਕਤ ਠੀਕ ਬਿਲਕੁਲ ਜਿਹੜਾ ਨੰਗਲ ਦਾ ਨੰਗਲ ਡੈਮ ਹੈ, ਉੱਥੇ ਖੜੇ ਹਾਂ। ਇਸ ਪਾਣੀ ਨੇ ਬਹੁਤ ਤਬਾਹੀ ਮਚਾਈ ਸਾਡੇ ਇਲਾਕੇ ਦੇ ਵਿੱਚ 2023 ਚ ਵੀ ਤੇ ਪਹਿਲਾਂ ਵੀ। ਮੈਂ ਅਕਸਰ ਸੋਚਦਾ ਤੇ ਜਦੋਂ ਇੱਥੇ ਵਿਚਰਦਾ ਨੰਗਲ ਸ਼ਹਿਰ ਦੇ ਵਿੱਚ, ਬਹੁਤ ਸਾਰੇ ਵਾਰਡਸ ਦੇ ਵਿੱਚ ਇਹ ਕੰਪਲੇਂਟ ਸੀ ਕਿ ਸਾਨੂੰ ਪਾਣੀ ਨਹੀਂ ਮਿਲਦਾ, ਪਾਣੀ ਹੈ ਨਹੀਂ। ਬਹੁਤ ਸਾਰੇ ਬੋਰ ਕਰਾਏ ਕਾਰਪੋਰੇਸ਼ਨ ਮਿਊਨਿਸਪਲ ਕੌਂਸਲ ਨੰਗਲ ਨੇ, ਉਹਨਾਂ ਬੋਰਾਂ ਚੋਂ ਪਾਣੀ ਨਹੀਂ ਆਇਆ ਤੇ ਜਿੱਥੇ ਜਿੱਥੇ ਪਾਣੀ ਜਾ ਵੀ ਰਿਹਾ, ਉਸ ਪਾਣੀ ਦੀ quality due to NFL, PACL, ਇਹਨਾਂ ਕੰਪਨੀਆਂ ਕਰਕੇ ਇੱਥੇ ਜਿਹੜਾ ਹੈ ਅਨਫਿਟ ਫॉਰ ਜਿਹੜਾ ਗਰਾਊਂਡ ਵਾਟਰ ਹੈ, ਅਨਫਿਟ ਫॉਰ ਡਰਿੰਕਿੰਗ ਹੈ। ਮੈਂ ਹਮੇਸ਼ਾ ਸੋਚਦਾ ਸੀ ਕਿਵੇਂ ਦਾ ਸਿਸਟਮ ਹੈ ਕਿ ਜਿੱਥੋਂ ਸਤਲੁਜ Punjab ਚੋਂ ਸ਼ੁਰੂ ਹੁੰਦੀ ਹੈ, ਠੀਕ ਹੈ, ਇੱਥੋਂ ਇਹਦੇ ਪਿੱਛੇ ਨੰਗਲ ਡੈਮ ਹੈ, ਪੂਰਾ ਨੰਗਲ ਲੇਕ ਹੈ, ਸਤਲੁਜ Punjab ਚੋਂ ਇੱਥੇ ਸ਼ੁਰੂ ਹੁੰਦੀ ਹੈ। ਉਹ ਕਿਵੇਂ ਹੋ ਸਕਦਾ ਕਿ ਜਿਸ ਸ਼ਹਿਰ ਚੋਂ ਸਤਲੁਜ ਸ਼ੁਰੂਆਤ ਕਰਦੀ ਹੋਵੇ, ਸ਼ੁਰੂ ਹੁੰਦੀ ਹੋਵੇ, ਉਸ ਸ਼ਹਿਰ ਦੇ ਵਿੱਚ ਪਾਣੀ ਦੀ ਦਿੱਕਤ ਹੋਵੇ? ਕਦੀ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਤੇ ਅਸੀਂ ਪਿਛਲੇ 1.5-2 ਸਾਲ ਤੋਂ ਲੱਗੇ ਹੋਏ ਸੀ ਪੂਰੇ ਨੰਗਲ ਸ਼ਹਿਰ ਨੂੰ ਰਿਵਰ ਵਾਟਰ ਦੇਣ ਦੇ ਲਈ, ਸਤਲੁਜ ਦਾ ਪਾਣੀ ਦੇਣ ਦੇ ਲਈ। ਤੇ ਮੈਨੂੰ ਬੜੀ ਖੁਸ਼ੀ ਹੈ ਕਿ 16 ਕਰੋੜ ਰੁਪਏ ਦਾ ਟੈਂਡਰ ਜਿਹੜਾ ਹੈ ਉਹ ਲੱਗ ਚੁੱਕਿਆ ਹੈ। 16 ਕਰੋੜ ਦੇ ਟੈਂਡਰ ਦੇ ਵਿੱਚ ਦੋ ਨਵੇਂ ਜਿਹੜੇ ਵਾਟਰ ਟਰੀਟਮੈਂਟ ਪਲਾਂਟ ਹੈ ਤੇ ਜਿਹੜੇ ਐਗਜ਼ਿਸਟਿੰਗ 4 MLD ਦੇ ਪਲਾਂਟ ਸੀ, ਉਹਨਾਂ ਦੀ ਕਪੈਸਿਟੀ ਵਧੂਗੀ ਤੇ ਪੂਰੇ ਨੰਗਲ ਸ਼ਹਿਰ ਨੂੰ ਅਗਲੇ 18 ਮਹੀਨਿਆਂ ਦੇ ਵਿੱਚ ਹਰ ਇੱਕ ਘਰ ਨੂੰ ਜਿਹੜਾ ਹੈ ਸਤਲੁਜ ਦਾ ਪਾਣੀ, ਇਹ ਸਾਫ਼ ਸੁਥਰਾ ਪਾਣੀ, ਇਹ ਪਾਣੀ ਜਿਹੜਾ ਅੱਜ ਸਾਨੂੰ ਮਿਲਣਾ ਚਾਹੀਦਾ ਸੀ ਤੇ ਬਿਲਕੁਲ toxic free water, fit for drinking water, ਇਹ ਪਾਣੀ ਮਿਲੂਗਾ ਜੋ ਸਿੱਧਾ ਪਰਬਤਾਂ ਤੋਂ ਆ ਰਿਹਾ ਪਵਿੱਤਰ ਪਾਣੀ ਹੈ ਸਤਲੁਜ ਦਾ, ਉਹ ਮਿਲੂਗਾ। ਇਹ ਮੈਨੂੰ ਲੱਗਦਾ ਕਿ ਨੰਗਲ ਸ਼ਹਿਰ ਦੇ ਲਈ ਬਹੁਤ ਵੱਡੀ ਜਿਹੜੀ ਹੈ ਸੌਗਾਤ ਹੈ। 16 ਕਰੋੜ ਰੁਪਏ ਦਾ ਟੈਂਡਰ ਲੱਗ ਚੁੱਕਿਆ। ਮੈਂ ਥੱਲੇ ਇਸ ਦੀ ਟੈਂਡਰ ਦੀ ਕਾਪੀ ਵੀ ਪਾ ਦੂੰਗਾ। ਇਹ ਮਿਹਨਤ ਹੈ ਸਾਡੀ ਸਾਰੀ ਟੀਮ ਦੀ। ਤੇ ਅਗਰ ਇਹ ਵੀ ਸਾਫ਼ ਸਾਬਿਤ ਹੁੰਦਾ ਕਿ ਪਿਛਲੀਆਂ ਸਰਕਾਰਾਂ ਨੇ ਕਦੀ ਗੌਰ ਹੀ ਨਹੀਂ ਕੀਤਾ, ਨਾ ਕਦੀ ਇਸ ਪਾਸੇ ਸੋਚਿਆ ਹੋਊਗਾ, ਹੋਰ ਹੀ ਕੰਮਾਂ 'ਚ ਲੱਗੇ ਰਹੇ। ਸਾਡੀ ਨੀਅਤ ਸਾਫ਼ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਨੰਗਲ ਸ਼ਹਿਰ ਨੂੰ ਇਹ ਸੌਗਾਤ ਮਿਲਣ ਜਾ ਰਹੀ ਹੈ। ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ। ਇਸ ਦੇ ਨਾਲ ਨੰਗਲ ਦੀ ਜਿਹੜੀ ਬਹੁਤ ਸਾਰੇ ਵਾਰਡ ਹੈ, ਸ਼ਹਿਰ ਵਾਸੀ ਬਹੁਤ ਪਰੇਸ਼ਾਨ ਸੀ, ਹੁਣ ਉਹਨਾਂ ਨੂੰ ਜਿਹੜਾ ਹੈ ਸਾਫ਼ ਸੁਥਰਾ ਤੇ ਜਿਹੜਾ ਪਾਣੀ ਮਿਲੂਗਾ ਤੇ ਸ਼ੁੱਧ ਪਾਣੀ ਮਿਲੂਗਾ। ਧੰਨਵਾਦ ਜੀ।
ਉਧਰ Punjab ਵਿੱਚ ਆਏ ਹੋਏ ਹੜ੍ਹਾਂ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਦੇ Punjab ਦੇ ਆਗੂ ਨੀਲ ਗਰਗ ਵੱਲੋਂ ਇੱਕ ਵਾਰ ਫੇਰ ਤੋਂ BJP ਦੀ ਕੇਂਦਰ ਸਰਕਾਰ ਦੇ ਉੱਤੇ ਨਿਸ਼ਾਨਾ ਸਾਧਿਆ ਗਿਆ ਹੈ। ਜਿੱਥੇ ਇੱਕ ਪਾਸੇ ਨੀਲ ਗਰਗ ਨੇ BJP ਦੇ ਆਗੂਆਂ ਦੇ ਉੱਤੇ ਉਹਨਾਂ ਦੀ ਬਿਆਨਬਾਜ਼ੀ ਨੂੰ ਹੀ ਲੈ ਕੇ ਮੋੜਵਾਂ ਜਵਾਬ ਦਿੱਤਾ ਹੈ, ਦੂਜੇ ਪਾਸੇ BJP ਵੱਲੋਂ ਕੇਂਦਰ ਸਰਕਾਰ ਵੱਲੋਂ Punjab ਨੂੰ ਦਿੱਤੀ ਗਈ ਆਰਥਿਕ ਮਦਦ ਦੇ ਉੱਤੇ ਵੀ ਨੀਲ ਗਰਗ ਵੱਡੇ ਸਵਾਲ ਖੜ੍ਹੇ ਕਰਦੇ ਹੋਏ ਆਪਣੀ ਇਸ ਵੀਡੀਓ ਦੇ ਵਿੱਚ ਨਜ਼ਰ ਆਏ ਨੇ।
ਦੇਖੋ, Punjab ਦੇ ਕਿਸਾਨ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ ਔਰ ਖੇਤਾਂ ਦੇ ਵਿੱਚ ਪਾਣੀ ਖੜ੍ਹਾ ਆ ਔਰ ਭਿਅੰਕਰ ਤਬਾਹੀ ਹੋਈ ਹੈ। ਖਾਸ ਕਰਕੇ ਰਾਵੀ ਅਤੇ ਸਤਲੁਜ ਦੇ ਕੰਢਿਆਂ ਤੇ ਵਸਣ ਵਾਲੇ ਲੱਖਾਂ ਲੋਕ ਜਿਹੜੇ ਆ ਉਹ ਉੱਜੜ ਗਏ ਆ, ਪਰ ਕੇਂਦਰ ਦੀ BJP ਸਰਕਾਰ ਹਾਲੇ ਵੀ ਸੁੱਤੀ ਪਈ ਆ। ਅਸੀਂ ਸਾਰੇ ਜਾਣਦੇ ਆ ਕਿ ਭਾਖੜਾ ਡੈਮ ਅਤੇ ਰਣਜੀਤ ਸਾਗਰ ਡੈਮ ਜਿਹੜੇ ਆ ਉਹ Punjab ਦਾ ਭਵਿੱਖ ਨੇ, Punjab ਦੀ ਜਿੰਦ ਜਾਨ ਨੇ, ਪਰ ਉਹਨਾਂ ਦੇ ਵਿੱਚ ਇੰਨੀ ਕੁ ਗਾਦ ਭਰ ਚੁੱਕੀ ਹੈ ਕਿ ਸਾਡੇ ਭਵਿੱਖ ਲਈ ਖਤਰਾ ਪੈਦਾ ਹੋ ਗਿਆ। ਔਰ ਅੱਜ ਇੱਕ ਵੱਡੀ ਰਿਪੋਰਟ ਜਿਹੜੀ ਆ ਉਹ ਹਿੰਦੀ ਦੇ ਇੱਕ ਵੱਡੇ ਅਖਬਾਰ ਦੇ ਵਿੱਚ ਛਪੀ ਆ ਔਰ ਜਿਹਦੇ ਚ ਦੱਸਿਆ ਗਿਆ ਹੈ ਕਿ ਕੇਂਦਰ ਦੀ ਸਰਕਾਰ ਨੇ ਡੀਸਿਲਟਿੰਗ ਦੀ ਜਿਹੜੀ ਹੈਗੀ ਹੈ ਮਨਜ਼ੂਰੀ ਹੀ ਨਹੀਂ ਦਿੱਤੀ। ਉਹਦਾ ਨਤੀਜਾ ਸਾਰਿਆਂ ਦੇ ਸਾਹਮਣੇ ਹੈਗਾ ਕਿ ਕਿਸ ਕਦਰ ਭਿਅੰਕਰ ਜਿਹੜੇ ਹੈ ਹੜ੍ਹ Punjab ਦੇ ਵਿੱਚ ਆਏ ਔਰ ਹਜ਼ਾਰਾਂ ਕਰੋੜ ਰੁਪਈਏ ਦਾ ਨੁਕਸਾਨ ਜਿਹੜਾ ਉਹ Punjab ਦਾ ਹੋ ਗਿਆ। ਔਰ ਦੂਸਰੇ ਬੰਨੇ BJP ਦੇ ਲੀਡਰਾਂ ਨੂੰ ਸਿਵਾਏ ਫੋਟੋ ਸੈਸ਼ਨ ਦੇ ਹੋਰ ਕੰਮ ਹੀ ਕੋਈ ਨਹੀਂ ਹੈਗਾ ਔਰ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਝੂਠ ਬੋਲ ਰਹੇ ਆ। ਪਿਛਲੇ ਦਿਨੀਂ Punjab ਦੇ ਕਾਰਜਕਾਰੀ ਪ੍ਰਧਾਨ ਜਿਹੜੇ BJP ਦੇ ਨੇ ਅਸ਼ਵਨੀ ਸ਼ਰਮਾ ਜੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਔਰ ਉਹਨਾਂ ਨੇ ਦੋਸ਼ Punjab ਦੀ ਸਰਕਾਰ ਦੇ ਜੁੰਮੇ ਮੜ੍ਹਿਆ, ਔਰ ਜਦ ਕਿ ਅਸਲੀਅਤ ਇਹ ਹੈਗੀ ਹੈ ਕਿ ਡੀਸਿਲਟਿੰਗ ਦੀ ਜਿਹੜੀ ਮਨਜ਼ੂਰੀ ਹੈ ਉਹ ਕੇਂਦਰ ਸਰਕਾਰ ਨੇ ਦੇਣੀ ਹੁੰਦੀ ਹੈ, ਉਹ ਦਿੱਤੀ ਹੋਈ ਨਹੀਂ। ਮੈਂ ਇਸ ਵੀਡੀਓ ਦੇ ਦੁਆਰਾ Punjab ਦੀ BJP ਲੀਡਰਸ਼ਿਪ ਨੂੰ ਪੁੱਛਣਾ ਚਾਹੁੰਦਾ ਆ ਕਿ ਕੀ ਤੁਹਾਡਾ ਇਹੀ ਸਭ ਦਾ ਸਾਥ ਸਭ ਦਾ ਵਿਕਾਸ ਹੈਗਾ? ਕੀ ਇਹ Punjab ਦੇ ਖਿਲਾਫ ਜਿਹੜਾ ਇੱਕ ਸਾਜ਼ਿਸ਼ ਨਹੀਂ ਹੈਗੀ ਹੈ? ਕੀ ਇਹ Punjab ਨੂੰ ਡੋਬਣ ਦੀ ਸਾਜ਼ਿਸ਼ ਨਹੀਂ ਹੈ? ਕੀ ਇਹ Punjab ਨੂੰ ਬਰਬਾਦ ਕਰਨ ਦੀ ਸਾਜ਼ਿਸ਼ ਨਹੀਂ ਹੈ? BJP Punjab ਦੇ ਲੀਡਰ ਸਪਸ਼ਟ ਤੌਰ ਤੇ ਦੱਸਣ ਕਿ ਕੇਂਦਰ ਦੀ ਸਰਕਾਰ ਨੇ ਜਿਹੜਾ ਭਾਖੜਾ ਡੈਮ ਅਤੇ ਰਣਜੀਤ ਸਾਗਰ ਡੈਮ ਦੀ ਜਿਹੜੀ ਡੀਸਿਲਟਿੰਗ ਦੀ ਮਨਜ਼ੂਰੀ ਕਿਉਂ ਨਹੀਂ ਦਿੱਤੀ?
Punjab ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਮਾਨਸਿਕ ਸਿਹਤ ਨਾਲ ਜੁੜੇ ਹੋਏ ਮੁੱਦਿਆਂ ਦੇ ਉੱਤੇ ਪ੍ਰੈਸ ਕਾਨਫਰੰਸ ਕਰਕੇ ਸੰਬੋਧਨ ਕੀਤਾ ਗਿਆ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਹੜ੍ਹਾਂ ਤੋਂ ਬਾਅਦ ਪੰਜਾਬੀਆਂ ਦੇ ਲਈ ਖਾਸ ਤੌਰ ਤੇ ਮਾਨਸਿਕ ਚੁਣੌਤੀਆਂ ਜਿਹੜੀਆਂ ਨੇ ਉਹ ਪੈਦਾ ਹੋਈਆਂ ਨੇ। ਇਸ ਦੇ ਨਾਲ ਹੀ ਉਹਨਾਂ ਇਹ ਵੀ ਜਾਣਕਾਰੀ ਦਿੱਤੀ ਕਿ ਪ੍ਰਾਇਮਰੀ ਹੈਲਥ ਦੇ ਨਾਲ ਮਾਨਸਿਕ ਚੁਣੌਤੀਆਂ ਤੇ ਮਾਨਸਿਕ ਸਿਹਤ ਨਾਲ ਜੁੜੇ ਹੋਏ ਮਾਮਲਿਆਂ ਨੂੰ ਜੋੜ ਕੇ ਦੇਖਣਾ ਚਾਹੀਦਾ ਹੈ ਅਤੇ Punjab ਸਰਕਾਰ ਦਾ ਸਿਹਤ ਮੰਤਰਾਲਾ ਇਸ ਦੇ ਉੱਤੇ ਕੰਮ ਕਰ ਰਿਹਾ ਹੈ।
ਇਹ ਨਵੀਂ ਜਿਹੜੀ ਮੈਂਟਲ ਹੈਲਥ ਪਾਲਿਸੀ ਹੈ, ਇਹ ਬਿਲਕੁਲ ਜਿਹੜੀ ਇਨਕਲੂਸਿਵ ਹੈ, ਇਹਦੇ ਕਾਰਨ ਕੀ ਹੈ ਕਿ ਸਾਨੂੰ ਨਵੀਂ ਮੈਂਟਲ ਹੈਲਥ ਪਾਲਿਸੀ ਕਿਉਂ ਲੈ ਕੇ ਆਣੀ ਪਈ? ਇੱਕ ਤਾਂ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ Punjab ਦੇ ਵਿੱਚ ਕੋਈ ਨਾ ਕੋਈ ਚੈਲੰਜ, ਜਿਵੇਂ ਪਹਿਲਾਂ ਆਪਰੇਸ਼ਨ ਸਿੰਦੂਰ ਹੋਇਆ ਤਾਂ ਬਾਰਡਰ ਦੇ ਦੋਨੋਂ ਪਾਸੇ ਹੀ ਲੋਕਾਂ ਨੂੰ ਸਟ੍ਰੈਸ ਹੁੰਦਾ ਉਹਦੇ ਨਾਲ ਵੀ, ਤੇ ਜਦੋਂ ਡਰੋਨਸ ਤੁਰੀਆਂ ਫਿਰਦੀਆਂ ਹੋਣ ਅਸਮਾਨ ਦੇ ਵਿੱਚ, ਜਦੋਂ ਉੱਪਰੋਂ ਮੋਰਟਰਸ ਗਿਰ ਰਹੇ ਹੋਣ ਤੇ ਉਸ ਹਾਲਾਤ ਦੇ ਵਿੱਚ ਵੀ ਆਪਣੇ ਲੋਕ ਕੰਮ ਕਰ ਰਹੇ ਹੋਣ। ਉਸ ਤੋਂ ਬਾਅਦ ਜਿਹੜਾ ਬੜੇ ਡਿਵਾਸਟੇਟਿੰਗ, ਮੈਂ ਕਹੂੰਗਾ ਕਿ ਸਭ ਤੋਂ ਭੈੜੇ ਅੱਜ ਤੱਕ ਦੇ ਜਿਹੜੀ ਮੇਰੀ ਮੈਮਰੀ ਦੇ ਵਿੱਚ, ਕਿਉਂਕਿ ਮੈਂ 1980, 1988, 1993 ਸਾਰੇ ਹੜ੍ਹਾਂ ਦੇ ਵਿੱਚ ਕਸ਼ਮੀਰ ਦੇ ਵਿੱਚ ਵੀ ਕੰਮ ਕੀਤਾ, ਬਟ ਇੰਨਾ ਲੰਬਾ ਸਮਾਂ ਹੜ੍ਹ ਚੱਲਣ ਵਾਲੇ ਹੜ੍ਹ ਮੈਂ ਨਹੀਂ ਦੇਖੇ ਕਦੇ, ਇੰਨੇ ਜ਼ਿਆਦਾ ਡਿਵਾਸਟੇਟਿੰਗ ਹੜ੍ਹ ਜਿਹੜੇ ਆ ਜਿਹਦੇ ਵਿੱਚ ਇੰਨਾ ਜ਼ਿਆਦਾ ਡੈਮੇਜ ਹੋਇਆ ਹੋਵੇ। ਤੇ ਇਸ ਵਾਰੀ ਦਾ ਜਿਹੜਾ ਵਰਲਡ ਹੈਲਥ ਮੈਂਟਲ ਡੇ ਆ, ਉਹਦਾ ਥੀਮ ਵੀ ਇਹੀ ਆ ਕਿ ਜਿਹੜੀ ਮੈਂਟਲ ਹੈਲਥ ਹੈ in catastrophe and natural disasters। ਦੁਨੀਆ ਦੇ ਵਿੱਚ ਤਕਰੀਬਨ ਤਕਰੀਬਨ ਜਿਹੜੇ 13 ਕਰੋੜ ਲੋਕ ਹੈ ਉਹ ਡਿਸਪਲੇਸਡ ਹੈ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਕੈਟਾਸਟ੍ਰਫੀ ਆਪਾਂ ਕਹਿ ਸਕਦੇ ਹਾਂ, ਜੋ ਗਜ਼ਾ ਵਿੱਚ ਹੋ ਰਿਹਾ ਉਹ ਕੈਟਾਸਟ੍ਰਫੀ ਆ, ਜੋ ਯੂਕਰੇਨ 'ਚ ਹੋ ਰਿਹਾ ਉਹ ਕੈਟਾਸਟ੍ਰਫੀ ਆ, ਔਰ ਜੋ Punjab ਦੇ ਵਿੱਚ ਹੋਇਆ ਉਹ ਇੱਕ worst kind of natural disaster ਹੈ। ਤੇ ਇਹੋ ਜਿਹੇ ਹਾਲਾਤ ਵਿੱਚ ਜਦੋਂ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਏ, ਜਿਵੇਂ ਲੋਕਾਂ ਦੀ ਫਸਲ ਤਾਂ ਗਈ, ਨਾਲ ਜ਼ਮੀਨ ਵੀ ਚਲੀ ਗਈ, ਜਾਂ ਤਾਂ ਜ਼ਮੀਨ ਰੁੜ ਗਈ ਤੇ ਜਾਂ ਉਹਦੇ ਉੱਪਰ ਸੈਂਡ ਇੰਨੀ ਜ਼ਿਆਦਾ ਆ ਗਈ ਕਿ ਉਹਦੇ 'ਚ ਫਸਲ ਨਹੀਂ ਹੋਏਗੀ, ਉਹ ਫਰਟਾਈਲ ਨਹੀਂ ਰਹੇਗੀ, ਉਹਨੂੰ ਦੁਬਾਰਾ ਤੋਂ ਮਿਹਨਤ ਕਰਨੀ ਪਏਗੀ। ਤੇ ਜਦੋਂ ਬੰਦਾ ਘਰ ਜਾਂਦਾ, ਉਹਦਾ ਘਰ ਜਾਂ ਗਿਰ ਗਿਆ ਜਾਂ ਡੈਮੇਜ ਹੋ ਗਿਆ, ਘਰ ਦਾ ਸਮਾਨ ਖਰਾਬ ਹੋ ਗਿਆ, ਤੇ ਜਿਹੜੇ ਉਹਦੇ ਦੁਧਾਰੂ ਪਸ਼ੂ ਸੀ ਜੋ ਉਹਦੇ ਬੱਚਿਆਂ ਨੂੰ ਨਿਊਟ੍ਰੀਸ਼ਨ ਦਿੰਦੇ ਸੀ ਉਹ ਵੀ ਚਲੀ ਗਈ। ਸੋ ਇਹੋ ਜਿਹੇ ਹਾਲਾਤ ਦੇ ਵਿੱਚ ਜਿਹੜੀ ਮੈਂਟਲ ਹੈਲਥ ਹੈ ਉਹਦੇ ਬਾਰੇ ਉਹਦੀ ਇੰਪੋਰਟੈਂਸ ਬਹੁਤ ਵੱਧ ਜਾਂਦੀ ਹੈ। ਵੈਸੇ ਵੀ ਸਾਡੇ ਗੁਰੂਆਂ ਨੇ ਸਾਨੂੰ ਜਿਹੜਾ ਗੁਰੂ ਮੰਤਰ ਦਿੱਤਾ ਵੀ ਚੜ੍ਹਦੀ ਕਲਾ ਜਿਹੜਾ ਸ਼ਬਦ ਹੈ, ਇਹਦਾ ਅੰਗਰੇਜ਼ੀ 'ਚ ਤੁਹਾਨੂੰ ਇਹਦੇ ਬਰਾਬਰ ਦਾ ਸ਼ਬਦ ਨਹੀਂ ਮਿਲੇਗਾ ਕਿ ਹਮੇਸ਼ਾ ਤੁਸੀਂ ਚੜ੍ਹਦੀ ਕਲਾ 'ਚ ਰਹਿਣਾ। ਚੜ੍ਹਦੀ ਕਲਾ ਦਾ ਮਤਲਬ ਇਹ ਹੁੰਦਾ ਕਿ ਤੁਸੀਂ ਸੁੱਖ ਦੁੱਖ ਦੋਨਾਂ ਦੇ ਵਿੱਚ ਹੀ ਚੜ੍ਹਦੀ ਕਲਾ 'ਚ ਰਹਿੰਦੇ ਹੋ।
ਅੱਜ ਦੇਸ਼ ਭਰ ਦੇ ਵਿੱਚ ਸੁਹਾਗਣਾਂ ਦਾ ਤਿਉਹਾਰ ਕਰਵਾ ਚੌਥ ਮਨਾਇਆ ਜਾ ਰਿਹਾ ਹੈ। ਇਸ ਤਿਉਹਾਰ ਦੇ ਕਾਰਨ ਬਾਜ਼ਾਰਾਂ ਦੇ ਵਿੱਚ ਰੌਣਕਾਂ ਨੇ, ਕਾਫੀ ਭੀੜ ਵੀ ਨਜ਼ਰ ਆ ਰਹੀ ਹੈ। ਔਰਤਾਂ ਉਤਸ਼ਾਹ ਦੇ ਨਾਲ ਖਰੀਦਦਾਰੀ ਵੀ ਕਰ ਰਹੀਆਂ ਨੇ। ਇਸ ਸ਼ੁਭ ਦਿਨ ਤੇ ਔਰਤਾਂ ਦੁਲਹਨ ਵਾਂਗ ਸਜਦੀਆਂ ਨੇ। ਸੁਹਾਗ ਦਾ ਸਮਾਨ ਜਿਵੇਂ ਕਿ ਲਾਲ ਸਾੜੀ, ਸਿੰਦੂਰ, ਚੂੜੀਆਂ ਅਤੇ ਗਹਿਣੇ ਆਦਿ ਵਿਆਹੁਤਾ ਔਰਤਾਂ ਵੱਲੋਂ ਪਹਿਨੇ ਜਾਂਦੇ ਨੇ। ਇਸ ਦਿਨ ਔਰਤਾਂ ਆਪਣੇ ਪਤੀ ਦੀ ਲੰਮੀ ਉਮਰ ਦੀ ਕਾਮਨਾ ਕਰਦੀਆਂ ਨੇ ਤੇ ਵਰਤ ਵੀ ਰੱਖਦੀਆਂ ਨੇ। ਹੁਣ ਸਵਾਲ ਇਹ ਹੈ ਕਿ ਦੇਸ਼ ਦੇ ਕਿਹੜੇ ਸ਼ਹਿਰ ਵਿੱਚ ਕਿੰਨੇ ਵਜੇ ਚੰਦਰਮਾ ਜਿਹੜਾ ਹੈ ਉਹ ਚੜ੍ਹੇਗਾ ਅਤੇ ਸੁਹਾਗਣਾਂ ਚੰਦਰਮਾ ਨੂੰ ਦੇਖ ਕੇ ਆਪਣਾ ਵਰਤ ਤੋੜਨਗੀਆਂ। ਤੁਹਾਨੂੰ ਇੱਕ ਇੱਕ ਕਰਕੇ ਦੇਸ਼ ਦੇ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ ਚੰਦਰਮਾ ਦੇ ਨਿਕਲਣ ਦਾ ਸਮਾਂ ਦੱਸ ਦਿੰਦੇ ਹਾਂ। ਰਾਜਧਾਨੀ ਦਿੱਲੀ ਦੇ ਵਿੱਚ ਲਗਭਗ 8:13 ਤੇ ਚੰਦਰਮਾ ਨਿਕਲ ਗਿਆ। ਇਸੇ ਤਰ੍ਹਾਂ ਮੁੰਬਈ ਦੇ ਵਿੱਚ 8:55 ਤੇ, ਕੋਲਕਾਤਾ ਦੇ ਵਿੱਚ 7:42 ਤੇ, ਚੇਨਈ ਦੇ ਵਿੱਚ 8:38 ਤੇ, ਦੇਹਰਾਦੂਨ 'ਚ 8:05 ਤੇ ਤੇ ਚੰਡੀਗੜ੍ਹ ਦੇ ਵਿੱਚ 8:09 ਤੇ ਚੰਦਰਮਾ ਦਿਖਾਈ ਦੇਵੇਗਾ। ਇਸੇ ਤਰ੍ਹਾਂ ਜੈਪੁਰ ਦੇ ਵਿੱਚ 8:09 ਤੇ ਅਤੇ ਜੈਪੁਰ ਦੇ ਵਿੱਚ 8:23 ਤੇ, ਪਟਨਾ ਦੇ ਵਿੱਚ 7:48 ਤੇ, ਜੰਮੂ ਦੇ ਵਿੱਚ 8:11 ਤੇ, ਗਾਂਧੀ ਨਗਰ ਦੇ ਵਿੱਚ 8:46 ਤੇ ਅਤੇ ਅਹਿਮਦਾਬਾਦ ਦੇ ਵਿੱਚ 8:47 ਤੇ, ਇਸੇ ਤਰ੍ਹਾਂ ਸ਼ਿਮਲਾ ਦੇ ਵਿੱਚ 8:06 ਤੇ ਚੰਦਰਮਾ ਦਿਖਾਈ ਦੇਵੇਗਾ ਅਤੇ ਚੰਦਰਮਾ ਨੂੰ ਦੇਖ ਕੇ ਸੁਹਾਗਣ ਔਰਤਾਂ ਆਪਣਾ ਵਰਤ ਤੋੜਨਗੀਆਂ। Punjab ਦੇ ਨਾਮਵਰ ਗਾਇਕ ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਹਿਮਾਚਲ ਪ੍ਰਦੇਸ਼ ਦੇ ਵਿੱਚ ਅਵਾਰਾ ਪਸ਼ੂਆਂ ਕਾਰਨ ਹੋਣ ਵਾਲੇ ਸੜਕੀ ਹਾਦਸਿਆਂ ਦਾ ਨੋਟਿਸ ਲੈਂਦਿਆਂ ਹੋਇਆਂ ਹਿਮਾਚਲ ਪ੍ਰਦੇਸ਼ ਦੇ ਹਾਈ ਕੋਰਟ ਦੇ ਵਿੱਚ ਸ਼ੁੱਕਰਵਾਰ ਨੂੰ ਸੁਣਵਾਈ ਕੀਤੀ ਗਈ ਹੈ। ਹਾਈ ਕੋਰਟ ਨੇ ਸ਼ੁੱਕਰਵਾਰ ਨੂੰ Alliance for Human Rights International ਦੁਆਰਾ ਦਾਇਰ ਕੀਤੀ ਗਈ ਇੱਕ ਜਨਹਿਤ ਪਟੀਸ਼ਨ ਤੇ ਸੂਬਾ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਪਟੀਸ਼ਨਕਰਤਾ ਨੇ ਕਿਹਾ ਹੈ ਕਿ ਮੁੱਦਾ ਜਨਤਕ ਸੁਰੱਖਿਆ ਤੇ ਜਵਾਬਦੇਹੀ ਦੇ ਨਾਲ ਜੁੜਿਆ ਹੋਇਆ ਤੇ ਇਲਜ਼ਾਮ ਲਗਾਇਆ ਕਿ ਕਊ ਸੈਸ ਰਾਹੀਂ ਸਾਲਾਨਾ 100 ਕਰੋੜ ਰੁਪਏ ਤੋਂ ਵੱਧ ਪੈਸੇ ਇਕੱਠੇ ਕੀਤੇ ਜਾਣ ਦੇ ਬਾਵਜੂਦ ਇਹ ਪੈਸੇ ਅਵਾਰਾ ਪਸ਼ੂਆਂ ਦੀ ਦੇਖਭਾਲ ਤੇ ਪ੍ਰਬੰਧਨ ਦੇ ਲਈ ਪ੍ਰਭਾਵਸ਼ਾਲੀ ਢੰਗ ਦੇ ਨਾਲ ਨਹੀਂ ਵਰਤੇ ਜਾ ਰਹੇ। ਜਸਟਿਸ ਗੁਰਮੀਤ ਸਿੰਘ ਸੰਧਾਵਾਲੀਆ ਦੀ ਅਗਵਾਈ ਵਾਲੀ ਡਿਵੀਜ਼ਨ ਬੈਂਚ ਨੇ ਪਟੀਸ਼ਨ ਤੇ ਸਰਕਾਰ ਤੋਂ ਜਵਾਬ ਮੰਗਿਆ ਹੈ। ਇਸ ਦੇ ਵਿੱਚ ਅਵਾਰਾ ਪਸ਼ੂਆਂ ਦੇ ਪੁਨਰਵਾਸ ਦੇ ਲਈ ਵਿਆਪਕ ਕਾਰਜ ਯੋਜਨਾ, ਕਊ ਸੈਸ ਫੰਡ ਦੀ ਪ੍ਰਭਾਵਸ਼ਾਲੀ ਵਰਤੋਂ ਅਤੇ ਸੜਕ ਸੁਰੱਖਿਆ ਉਪਾਵਾਂ ਦੀ ਸਖਤੀ ਨਾਲ ਲਾਗੂ ਕਰਨ ਦੇ ਆਦੇਸ਼ ਵੀ ਜਾਰੀ ਕੀਤੇ ਗਏ ਨੇ। ਤੇ ਉਧਰ ਜੰਮੂ ਕਸ਼ਮੀਰ ਨੂੰ ਸੂਬੇ ਦਾ ਦਰਜਾ ਦੇਣ ਦੇ ਮਾਮਲੇ ਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਜੰਮੂ ਕਸ਼ਮੀਰ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਨੂੰ ਸੂਬੇ ਦਾ ਦਰਜਾ ਬਹਾਲ ਕਰਨ ਦੀ ਮੰਗ ਕਰਨ ਵਾਲੀ ਪਟੀਸ਼ਨ ਦਾ ਜਵਾਬ ਦੇਣ ਲਈ 4 ਹਫ਼ਤਿਆਂ ਦਾ ਸਮਾਂ ਦਿੱਤਾ ਹੈ। ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ ਨੇ ਅਦਾਲਤ ਨੂੰ ਦੱਸਿਆ ਕਿ ਕੇਂਦਰ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ ਸਰਕਾਰਾਂ ਇਸ ਮਾਮਲੇ ਤੇ ਚਰਚਾ ਕਰ ਰਹੀਆਂ ਨੇ। ਕੁਝ ਲੋਕ ਗਲਤ ਜਾਣਕਾਰੀਆਂ ਫੈਲਾ ਰਹੇ ਨੇ ਅਤੇ ਜੰਮੂ ਕਸ਼ਮੀਰ ਦੀ ਭਿਆਨਕ ਤਸਵੀਰ ਪੇਸ਼ ਕਰ ਰਹੀਆਂ ਨੇ। ਮਹਿਤਾ ਨੇ ਅਦਾਲਤ ਨੂੰ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਤੇ ਵਿਚਾਰ ਕਰਨ ਦੀ ਜ਼ਰੂਰਤ ਹੈ। ਇਸ ਤੋਂ ਪਹਿਲਾਂ 14 ਅਗਸਤ ਨੂੰ ਸੁਣਵਾਈ ਦੇ ਦੌਰਾਨ ਅਦਾਲਤ ਨੇ ਇਸ ਮੁੱਦੇ ਤੇ ਕੇਂਦਰ ਸਰਕਾਰ ਤੋਂ 8 ਹਫ਼ਤਿਆਂ ਦੇ ਅੰਦਰ ਲਿਖਤੀ ਜਵਾਬ ਮੰਗਿਆ ਸੀ। ਅਪ੍ਰੈਲ ਵਿੱਚ ਪਹਿਲਗਾਮ ਅੱਤਵਾਦੀ ਹਮਲੇ ਦਾ ਹਵਾਲਾ ਦਿੰਦੇ ਹੋਏ ਭਾਰਤ ਦੇ ਚੀਫ ਜਸਟਿਸ BR ਦੀ ਬੈਂਚ ਨੇ ਕਿਹਾ ਸੀ ਕਿ ਮੁੱਖ ਜੱਜ CJI BR Gavai ਅਤੇ ਜਸਟਿਸ ਵਿਨੋਦ ਚੰਦਰ ਨੇ ਬੈਂਚ ਨੂੰ ਕਿਹਾ ਕਿ ਜੰਮੂ ਕਸ਼ਮੀਰ ਦੀਆਂ ਜ਼ਮੀਨੀ ਹਕੀਕਤਾਂ ਤੇ ਪਹਿਲਗਾਮ ਵਰਗੇ ਅੱਤਵਾਦੀ ਘਟਨਾਵਾਂ ਨੂੰ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ। ਅਦਾਲਤ 5 ਅਗਸਤ 2019 ਨੂੰ ਧਾਰਾ 370 ਰੱਦ ਕਰਨ ਤੋਂ ਬਾਅਦ ਕੇਂਦਰ ਸਰਕਾਰ ਤੇ ਰਾਜ ਸਰਕਾਰ ਨੂੰ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਜਿਹੜਾ ਬਣਾਇਆ ਗਿਆ ਸੀ। ਇਸ ਤੋਂ ਬਾਅਦ ਕੇਂਦਰ ਸਰਕਾਰ ਨੇ ਸੁਪਰੀਮ ਕੋਰਟ ਵਿੱਚ ਇਸ ਫੈਸਲੇ ਨੂੰ ਚੁਣੌਤੀ ਦਿੱਤੀ। ਦਸੰਬਰ 2023 ਦੇ ਵਿੱਚ ਸੁਪਰੀਮ ਕੋਰਟ ਨੇ ਧਾਰਾ 370 ਨੂੰ ਰੱਦ ਕਰਨ ਅਤੇ ਰਾਜ ਦੇ ਵਿਸ਼ੇਸ਼ ਦਰਜੇ ਨੂੰ ਖਤਮ ਕਰਨ ਨੂੰ ਬਰਕਰਾਰ ਰੱਖਿਆ ਸੀ। ਉਸ ਸਮੇਂ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ ਨੇ ਕਿਹਾ ਸੀ ਕਿ ਕੇਂਦਰ ਸਰਕਾਰ ਜੰਮੂ ਕਸ਼ਮੀਰ ਦੇ ਰਾਜ ਦਾ ਦਰਜਾ ਬਹਾਲ ਕਰੇਗੀ। ਸਰਕਾਰ ਚੋਣਾਂ ਤੋਂ ਬਾਅਦ ਰਾਜ ਦਾ ਦਰਜਾ ਬਹਾਲ ਕਰਨ ਦੇ ਆਪਣੇ ਵਾਅਦੇ ਤੇ ਕੰਮ ਕਰ ਰਹੀ ਹੈ। ਸੋ ਫਿਲਹਾਲ ਇਸ ਮਾਮਲੇ ਦੇ ਉੱਤੇ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਜਵਾਬ ਦੇਣ ਦੇ ਲਈ 4 ਹਫ਼ਤਿਆਂ ਦਾ ਸਮਾਂ ਦਿੱਤਾ ਹੈ। ਉਧਰ ਲੇਹ ਦੇ ਵਿੱਚ ਹਿੰਸਾ ਤੋਂ 16 ਦਿਨ ਬਾਅਦ ਵੀ ਲੇਹ ਦੀ ਸਥਿਤੀ ਗੰਭੀਰ ਹੈ, ਸੈਲਾਨੀ ਨਹੀਂ ਆ ਰਹੇ ਅਤੇ ਬੀਤੀ ਅੱਧੀ ਰਾਤ ਤੋਂ ਇੰਟਰਨੈਟ ਸੇਵਾ ਵੀ ਲੇਹ ਦੇ ਵਿੱਚ ਬਹਾਲ ਕਰ ਦਿੱਤੀ ਗਈ ਹੈ। ਲੇਹ ਦਾ ਮੁੱਖ ਬਾਜ਼ਾਰ, ਜੋ ਲਗਭਗ ਸੈਲਾਨੀਆਂ ਦੇ ਨਾਲ ਭਰਿਆ ਰਹਿੰਦਾ, ਅਜੇ ਵੀ ਸੁੰਨਸਾਨ ਪਿਆ। ਹੋਟਲ ਖਾਲੀ ਨੇ। 5000 ਤੋਂ 10,000 ਰੁਪਏ ਦੇ ਕਮਰੇ 500 ਤੋਂ 1000 ਰੁਪਏ ਦੇ ਮਾਮੂਲੀ ਕਿਰਾਏ ਨਾਲ ਵੀ ਨਹੀਂ ਭਰ ਰਹੇ। ਟੈਕਸੀ ਸਟੈਂਡ ਤੇ ਵਾਹਨ ਖਾਲੀ ਖੜੇ ਨੇ। ਮੌਜੂਦਾ ਸੈਲਾਨੀਆਂ ਦੀ ਗਿਣਤੀ ਨਾਲੋਂ 10 ਗੁਣਾ ਜ਼ਿਆਦਾ ਸੁਰੱਖਿਆ ਕਰਮਚਾਰੀ ਇਲਾਕੇ 'ਚ ਦਿਖਾਈ ਦੇ ਰਹੇ ਨੇ। ਸੋ ਇੰਟਰਨੈਟ ਦੀ ਸੇਵਾ ਜੋ ਪਿਛਲੇ 15-16 ਦਿਨਾਂ ਤੋਂ ਬੰਦ ਸੀ, ਉਹ ਬੀਤੀ ਰਾਤ ਬਹਾਲ ਕਰ ਦਿੱਤੀ ਗਈ ਹੈ। ਪਹਿਲਗਾਮ ਘਟਨਾ ਨੇ ਸੈਲਾਨੀਆਂ ਦੀ ਆਮਦ ਦਾ 50% ਹਿੱਸਾ ਪ੍ਰਭਾਵਿਤ ਕੀਤਾ, ਪਰ ਲੇਹ ਦੇ ਵਿੱਚ ਹਿੰਸਾ ਨੇ ਇਸ ਨੂੰ 80% ਤੱਕ ਵਧਾ ਦਿੱਤਾ ਹੈ। ਸੋ 2000 ਗੈਸਟ ਹਾਊਸ ਅਤੇ ਹੋਟਲਾਂ ਦੇ ਕਮਰੇ ਖਾਲੀ ਪਏ ਨੇ। ਸੈਰ ਸਪਾਟਾ ਲੱਦਾਖ ਦੇ ਕੁੱਲ GDP ਦਾ 50% ਹਿੱਸਾ ਪਾਉਂਦਾ ਹੈ। ਸੋ ਲੋਕਾਂ ਦੀ ਆਮਦਨ ਵੱਡੇ ਪੱਧਰ ਤੇ ਇਸ ਬੰਦ ਦੇ ਨਾਲ ਪ੍ਰਭਾਵਿਤ ਹੋਈ ਹੈ, ਇਸ ਹਾਲਾਤ ਦੇ ਨਾਲ ਪ੍ਰਭਾਵਿਤ ਹੋਈ ਹੈ। ਸਥਾਨਕ ਲੋਕਾਂ ਦੇ ਵਿਰੋਧ ਤੋਂ ਬਾਅਦ ਵੀਰਵਾਰ ਰਾਤ ਨੂੰ ਲੱਦਾਖ ਦੀ ਰਾਜਧਾਨੀ ਲੇਹ ਦੇ ਵਿੱਚ ਇੰਟਰਨੈਟ ਸੇਵਾ ਮੁੜ ਤੋਂ ਬਹਾਲ ਕਰ ਦਿੱਤੀ ਗਈ ਹੈ। ਹਾਲਾਂਕਿ ਕੋਈ ਹੁਕਮ ਜਾਰੀ ਨਹੀਂ ਕੀਤਾ ਗਿਆ। ਇਸ ਦੌਰਾਨ ਕਲੈਕਟਰ ਨੇ ਸੋਸ਼ਲ ਮੀਡੀਆ ਤੇ ਜਾਅਲੀ ਖਬਰਾਂ ਫੈਲਾਉਣ ਵਾਲਿਆਂ ਦੇ ਵਿਰੁੱਧ ਸਖਤ ਕਾਰਵਾਈ ਕਰਨ ਦੀ ਚੇਤਾਵਨੀ ਵੀ ਦਿੱਤੀ ਹੈ। ਸੋ ਲੇਹ ਲੱਦਾਖ ਦੀ ਸਥਿਤੀ ਕੁੱਲ ਮਿਲਾ ਕੇ ਅਜੇ ਵੀ ਗੰਭੀਰ ਹੈ। ਸੈਲਾਨੀ ਉਸ ਤਰ੍ਹਾਂ ਨਹੀਂ ਆ ਰਹੇ ਜਿਸ ਤਰ੍ਹਾਂ ਆਮ ਸੀਜ਼ਨ ਦੇ ਵਿੱਚ ਆਉਂਦੇ ਸਨ। ਸੋ ਇਸ ਕਾਰਨ ਵੱਡੇ ਪੱਧਰ ਤੇ ਲੋਕਲ ਲੋਕਾਂ ਦੀ ਆਮਦਨੀ ਵੀ ਪ੍ਰਭਾਵਿਤ ਹੋ ਰਹੀ ਹੈ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।